ਜੀ ਗੁਰੂ ਘਰ ਦੀ ਇੱਕ ਦਾਸੀ ਨੂੰ ਲੈ ਕੇ ਨਾਲ, ਕਿਸ ਤਰ੍ਹਾਂ ਮਿੱਸੇ ਪ੍ਰਸ਼ਾਦੇ ਲੈ ਕੇ ਨਾਲ, ਲੱਸੀ ਲੈ ਕੇ ਤੇ ਮੱਖਣ ਦਹੀਂ ਗੰਢਾ ਲੈ ਕੇ ਬੀੜ ਬਾਬਾ ਬੁੱਢਾ ਸਾਹਿਬ ਨੂੰ ਚਾਲੇ ਪਾਉਂਦੇ ਨੇ। ਆਓ ਤੱਕੀਏ ਉਸ ਵੇਲੇ ਦਾ ਸੀਨ। ਗਿਆਨੀ ਸੋਹਣ ਸਿੰਘ ਸੀਤਲ, ਢਾਡੀ ਕਵੀਸ਼ਰ ਗੁਰਮਤਿ ਮਿਸ਼ਨਰੀ ਕਾਲਜ ਗੁਰੂ ਕੀ ਵਡਾਲੀ ਛੇਹਰਟਾ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿਦਿਆਰਥੀ ਭਾਈ ਸਾਹਿਬ ਭਾਈ ਇਮਨਦੀਪ ਸਿੰਘ ਖਾਲਸਾ ਸ਼੍ਰੀ ਮਾਛੀਵਾੜਾ ਸਾਹਿਬ ਵਾਲੇ ਦਾ ਢਾਡੀ ਜੱਥਾ ਇਉਂ ਬਿਆਨ ਕਰਦਾ।
ਚਾਟੀ ਲੱਸੀ ਦੀ ਮਿੱਸੇ ਪ੍ਰਸ਼ਾਦੇ, ਚਾਟੀ ਲੱਸੀ ਦੀ ਮਿੱਸੇ ਪ੍ਰਸ਼ਾਦੇ, ਸੀਸ ਉੱਤੇ ਰੱਖ ਤੁਰ ਪਏ, ਸੀਸ ਉੱਤੇ ਰੱਖ ਤੁਰ ਪਏ ਮਹਿਲ ਗੁਰਾਂ ਦੇ।
ਮਹਿਲ ਗੁਰਾਂ ਦੇ ਜਗਤ ਦੀ ਮਾਤਾ, ਮਹਿਲ ਗੁਰਾਂ ਦੇ ਜਗਤ ਦੀ ਮਾਤਾ।
ਪੱਤਾ ਲੈ ਕੇ ਚੱਲੀ ਬੀੜ ਨੂੰ, ਪੱਤਾ ਲੈ ਕੇ ਚੱਲੀ ਬੀੜ ਨੂੰ ਨੰਗੇ ਪੈਰ ਤੇ।
ਨੰਗੇ ਪੈਰ ਤੇ ਪੁੱਤਰ ਦੀ ਆਸਾ, ਪੈਰ ਤੇ ਪੁੱਤਰ ਦੀ ਆਸਾ, ਨੰਗੇ ਪੈਰ ਤੇ ਪੁੱਤਰ ਦੀ ਆਸਾ।
ਜੱਟੀਆਂ ਦਾ ਰੂਪ ਧਾਰਿਆ, ਜੱਟੀਆਂ ਦਾ ਰੂਪ ਧਾਰਿਆ ਖੂਹੀ ਜਾਲ ਬਈ।
ਖੂਹੀ ਜਾਲ ਪਾਉਂਦੀਆਂ ਨੇ ਮਾਵਾਂ, ਖੂਹੀ ਜਾਲ ਪਾਉਂਦੀਆਂ ਨੇ ਮਾਵਾਂ।
ਖਾਤਰ ਪੁੱਤਰਾਂ ਦੀ, ਖਾਤਰ ਪੁੱਤਰਾਂ ਦੀ ਮਿੱਠਾ ਮੇਵਾ ਏ।
ਮਿੱਠਾ ਮੇਵਾ ਏ ਜਗਤ ਦਾ ਕਹਿੰਦੇ, ਮਿੱਠਾ ਮੇਵਾ ਏ ਜਗਤ ਦਾ ਕਹਿੰਦੇ।
ਪੁੱਛ ਲੋ ਸਿਆਣਿਆਂ ਤੋਂ, ਪੁੱਛ ਲੋ ਸਿਆਣਿਆਂ ਤੋਂ ਗੰਢ ਪੁੱਤਰੀ।
ਗੰਢ ਪੁੱਤਰੀ ਪਵੇ ਵਿੱਚ ਜੱਗ ਦੇ, ਗੰਢ ਪੁੱਤਰੀ ਪਵੇ ਵਿੱਚ ਜੱਗ ਦੇ।
ਕਹਿਣਾ ਮੇਰੇ ਸਤਿਗੁਰਾਂ ਦਾ, ਕਹਿਣਾ ਮੇਰੇ ਸਤਿਗੁਰਾਂ ਦਾ ਫਲ ਨੀਵਿਆਂ।